ਕਿਸੇ ਤੇ ਵੀ ਦੁੱਖ ਆ ਜਾਏ, ਦੁੱਖ ਦੀਆਂ ਕਈ ਕਿਸਮਾਂ ਨੇ, ਪੀੜਾ ਇੱਕ ਹੀ ਹੁੰਦੀ ਹੈ। ਸਟ੍ਰੈਸ ਤੇ ਇੱਕ ਹੀ ਹੈ, ਕਾਰਨ ਕੋਈ ਹੋ ਸਕਦੇ ਆ। ਸਿੱਧੀ ਗੱਲ ਮੈਂ ਕਹਾਂ, ਕਿਸੇ ਕਿਸਮ ਦਾ ਦੁੱਖ ਆਵੇ, ਕਿਸੇ ਤਰੀਕੇ ਨਾਲ, ਸਾਨੂੰ ਪਤਾ ਹੈ, ਉਹ ਇਹ ਅਸੀਂ ਕੀ ਕਰ ਸਕਨੇ ਆਂ ਜੀ, ਸਾਡੇ ਕੋਲ ਕੀ, ਅਸੀਂ ਕੀ ਕਰਨਾ, ਸਾਡੇ ਪੱਲੇ ਕੁਝ ਹੁੰਦਾ? ਮੈਂ ਬੇਨਤੀ ਕਰਾਂ, ਦੁੱਖ ਵੰਡਾਉਣ ਵਾਸਤੇ ਪਦਵੀ, ਰੁਪਈਆ, ਸ਼ੋਹਰਤ ਤੇ ਸੋਨਾ ਚਾਂਦੀ ਨਹੀਂ ਚਾਹੀਦਾ। ਜੇ ਕਿਸੇ ਤੇ ਦੁੱਖ ਆ ਜਾਏ, ਹਮਦਰਦੀ ਨਾਲ ਇੰਨਾ ਹੀ ਕਹਿ ਦਿਓ, ਤਕੜਾ ਹੋਏ, ਕੋਈ ਨਹੀਂ, ਅਸੀਂ ਤੇਰੇ ਨਾਲ ਆ, ਗੁਰੂ ਤੇਰੇ ਨਾਲ ਏ। ਤੇ ਸੱਚ ਇਹ ਜੇ ਡਿੱਗਿਆ ਹੋਇਆ ਬੰਦਾ ਉੱਠ ਕੇ ਖੜ੍ਹਾ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਕਿਹਾ ਇੱਕ ਥਾਂ ਤੇ, ਕਹਿੰਦੇ ਜਦੋਂ ਇਹ ਵੀ ਨਾ ਕੋਈ ਰਹੇ, ਇਹ ਵੀ ਨਾ ਕਹਿਣ ਵਾਲਾ ਕੋਈ ਰਹੇ, ਤੇਰੇ ਅਸੀਂ ਹੈ ਆਂ। ਹਜ਼ੂਰ ਦਾ ਬਚਨ ਹੈ ਨਾ ਕਿ ਸਵਾਰਥ ਸੁਆਉ ਨਾ ਕੋ ਕਰੈ, ਨਹਿ ਕਿਛ ਹੋਵੈ ਕਾਜ, ਜਿਹੜੀ ਬਚਨ ਹੈ, ਜਾ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੀ ਭੱਜ ਖਲੇ, ਸਭੇ ਭੱਜੈ ਆਸਰਾ ਚੂਕੈ ਸਭਸ ਰਾਉ। ਮਹਾਰਾਜ ਕਹਿੰਦੇ, ਚਿੱਤ ਆਵੈ ਉਸ ਪਾਰਬ੍ਰਹਮ ਲੱਗੈ ਨਾ ਤੱਤੀ ਵਾਉ। ਜੇ ਕੋ ਹੋਵੈ ਦੁਬਲਾ, ਜਿਹੜਾ ਇਹ ਚ ਪਦਾ ਹੈ, ਨੰਗ ਭੋਕੀ ਪੀਰ, ਦਮੜਾ ਪੱਲੇ ਨਾ ਪਵੈ, ਨਾ ਕੋ ਦੇਵੈ, ਇਹ ਤੁਕ ਧਿਆਨ ਰੱਖਿਓ, ਨਾ ਕੋ ਦੇਵੈ ਧੀਰ, ਰੁਪਈਆ ਨਾ ਦਿਓ, ਪੈਸਾ ਨਾ ਦਿਓ, ਉਹ ਅਸੀਂ ਇਨਸਾਨ ਹਾਂ। ਇਹ ਡਾਕਟਰ ਸਾਹਿਬ ਵੀਰ।